ਕੀ ਹੈ ਜਿਹੜੀ ਗੋ\ਲੀਆਂ ਚੱਲੀਆਂ, ਕੀ ਮਾਮਲਾ ਹੈ ਕੀ ਹੈ?
ਤੁਹਾਨੂੰ ਮੈਂ ਪ੍ਰੈਸ ਨੋਟ ਸਾਰਾ ਕੁਝ ਬਣਾਇਆ।
ਨਹੀਂ ਨਹੀਂ, ਦੱਸ ਦਿਓ ਥੋੜਾ ਜਿਹਾ, ਕਿਉਂ ਗੋ\ਲੀਆਂ ਚਲਾਈਆਂ ਗਈਆਂ, ਕੀ ਮਾਮਲਾ ਕੀ ਸੀਗਾ?
ਸਰ, ਅਸੀਂ ਆਪਣੀ ਜ਼ਮੀਨ ਦੇ ਵਿੱਚ ਆਏ ਆ ਅੱਛਾ, ਪਹਿਲਾਂ ਵੀ ਕਿੰਨੀ ਵਾਰੀ ਇਹਨਾਂ ਨੇ ਸਾਡੀ ਜ਼ਮੀਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ। ਜੀ।
ਉਹ ਕੈਮਰੇ ਲਾ ਕੇ ਆਪਣਾ ਨਾਮ ਲਿਖਾਇਆ।
ਜੀ, ਜੀ।
ਇਹਨਾਂ ਨੇ ਪਿੱਛੇ ਪੱਗ ਲਾਈ ਹੈ ਮੇਰੀ।
ਜੀ।
ਉਹਦਾ 28 ਨੰਬਰ ਮੁਕੱਦਮਾ ਹੁਣ ਦਰਜ ਹੋਇਆ ਜਿਹਦੇ 'ਚ ਕਿ ਮਹਿੰਦਰ ਕੌਰ ਵੀ ਨਾਲ ਹੈਗੇ ਆ।
ਜੀ।
ਇਹਨਾਂ ਦੀ ਨਾਲ ਦੀ ਜ਼ਮੀਨ ਦਾ ਵੱਖਰਾ ਕੇਸ ਹੈ, ਵੱਖਰਾ ਸਟੇ ਹੈ।
ਜੀ। ਜੀ।
ਉਹਦੀ ਆੜ ਦੇ ਵਿੱਚ ਇਸ ਜ਼ਮੀਨ ਦੇ ਉੱਤੇ ਦਵੱਲੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਹਨਾਂ ਨੇ ਆਪਣਾ ਨਾਮ ਲਿਖਿਆ ਕੰਧਾਂ ਤੇ।
ਜੀ।
ਕੋਈ ਵੀ ਦਸਤਾਵੇਜ਼ ਮਾਲ ਮਹਿਕਮੇ ਦਾ ਕੋਈ ਵੀ ਇਹਨਾਂ ਕੋਲ ਇੱਕ ਕਾਗਜ਼ ਨਹੀਂ ਹੈਗਾ ਮਾਲਕੀ ਦੇ।
ਲੇਕਿਨ ਵਕੀਲ ਸਾਹਿਬ, ਪਹਿਲੇ ਵੀ ਇੱਕ ਪੰਗਾ ਪਿਆ ਸੀਗਾ, ਉਦੋਂ ਵੀ ਤੁਸੀਂ ਇੱਕ ਪ੍ਰੈਸ ਕਾਨਫਰੰਸ ਸੱਦੀ ਸੀਗੀ। ਇਹ ਉਹੀ ਪਾਰਟੀ ਜਿਹੜੀ ਪਹਿਲੇ ਵੀ ਅੰਦਰ ਵੜੀ ਸੀਗੀ?
ਹਾਂਜੀ, ਉਹੀ ਵਾਲੀ ਹੈ ਜੀ। ਔਰ ਫਿਰ ਪੁਲਿਸ ਨੇ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰਵਾ ਕੇ ਆਪਣਾ ਮਾਲ ਮਹਿਕਮੇ ਨੂੰ ਚਿੱਠੀ ਲਿਖੀ, ਇਹਦੀ ਨਿਸ਼ਾਨਦੇਹੀ ਕੀਤੀ ਜਾਵੇ ਔਰ ਮਾਲਕਾਂ ਦੀ ਤਸਦੀਕ ਕੀਤੀ ਜਾਵੇ।
ਜੀ।
ਉਹ ਸਾਰੀ ਤਸਦੀਕ ਹੋ ਕੇ ਤਾਂ ਇਹ ਦੁਆਰਾ ਜਿਹੜਾ ਇੱਕ ਪਰਚਾ ਹੋਇਆ। ਪਹਿਲਾਂ ਇਹਨਾਂ ਦੇ 322 ਨੰਬਰ ਮੁਕੱਦਮਾ ਸਫੈਦੇ ਚੋਰੀ ਦਾ ਵੀ ਹੈ।
ਜੀ।
ਜਿਹੜਾ ਸੁਖਮਿੰਦਰ ਔਰ ਜਸਪ੍ਰੀਤ ਹੈ, ਇਹਨਾਂ ਦੇ ਇੱਕ 277 ਨੰਬਰ ਪਹਿਲਾਂ ਵੀ ਮੁਕੱਦਮਾ, ਉਹਦੇ ਚ ਉਹਨਾਂ ਦੀ ਜ਼ਮਾਨਤਾਂ ਵੀ।
ਲੇਕਿਨ ਹੁਣ ਕਿੰਨੀ ਕੁ ਰਾਉਂਡ ਫਾਇਰ ਕੀਤੇ ਗਏ ਨੇ ਵਕੀਲ ਸਾਹਿਬ?
ਘੱਟੋ ਘੱਟ ਤਾਂ 15 ਤੋਂ 17 ਤਾਂ ਮੈਂ ਸੁਣ ਗਿਆ। ਮੈਂ ਆਪਣੀ ਜਾਨ ਬਚਾ ਕੇ ਉਧਰੋਂ ਕੰਧ ਟੱਪ ਕੇ ਗਿਆ। ਹੁਣ ਮੇਰੀ ਗੱਡੀ ਅੰਦਰ ਖੜੀ ਹੈ।
ਹਾਂ, ਜਿੱਦਾਂ ਹਮਲਾ ਤੁਹਾਡੇ ਤੇ ਕੀਤਾ ਸੀਗਾ, ਕੀ ਕਿਉਂ ਹਮਲਾ?
ਸਾਰਿਆਂ ਦੇ ਜਿਹੜੇ ਮੇਰੇ ਸਾਲੇ ਨਾਲ ਸੀ, ਅਸੀਂ ਆਪਣੀ ਜ਼ਮੀਨ ਤੇ ਆਏ ਆ। ਜਿਵੇਂ ਅੱਛਾ ਸਾਨੂੰ ਪਤਾ ਲੱਗਿਆ, ਦੇਖੋ ਇਹਨਾਂ ਨੇ ਕੈਮਰੇ ਦੀਆਂ ਤਾਰਾਂ ਉਥੋਂ ਇੱਧਰ ਪਾਈਆਂ ਹੋਈਆਂ, ਦੇਖੋ ਸਾਡੀ ਜ਼ਮੀਨ 'ਚ ਆ ਕੇ।
ਜੀ, ਜੀ।
ਵਕੀਲ ਸਾਹਿਬ, ਇਹ ਕਿੰਨੇ ਕੁ ਨੌਜਵਾਨ ਅੰਦਰ ਸੀ? ਕਿੰਨੇ ਵੈਪਨ ਕਿੰਨੇ ਸੀਗੇ ਉਹਨਾਂ ਦੇ ਕੋਲ, ਕੁਝ ਪਤਾ ਹੈ?
ਸਰ, ਮੈਨੂੰ ਜਿਹੜਾ ਦੋ ਦੀ ਜਾਣਕਾਰੀ, ਦੋ ਨਲੀਆਂ ਨਾਲ ਉਹਨਾਂ ਨੇ ਇੱਥੋਂ, ਇੱਕ ਉਹ ਜਿਹੜਾ ਸੁਖਮਿੰਦਰ, ਉਹਨੇ ਏਦਾਂ ਸਿੱਧੇ ਫਾਇਰ ਕੀਤੇ ਨੇ ਏਦਾਂ।
ਲੇਕਿਨ ਵਕੀਲ ਸਾਹਿਬ, ਕੋਰਟ 'ਚ ਕੇਸ ਚੱਲਦਾ ਪਿਆ, ਤਾਂ ਵੀ ਜਿਹੜਾ ਹਮਲਾ ਕੀਤਾ ਗਿਆ, ਪਹਿਲੇ ਵੀ ਤੁਹਾਡਾ ਮਾਮਲਾ ਸੀਗਾ।
ਭਾਜੀ, ਫੇਸ ਇੱਧਰ ਕਰੋ ਯਾਰ।
ਕੋਰਟ ਇੱਧਰ ਦੇਖੋ ਵਕੀਲ ਸਾਹਿਬ, ਮਤਲਬ ਕੋਰਟ 'ਚ ਪਹਿਲੇ ਮਾਮਲਾ ਚੱਲਣ ਤੋਂ ਬਾਅਦ ਵੀ ਲੇਕਿਨ ਇਹ ਦੁਬਾਰਾ ਹੋ ਰਿਹਾ।
ਕੋਰਟ ਦੇ ਵਿੱਚ ਕੋਈ ਮਾਮਲਾ ਨਹੀਂ ਇਸ ਜ਼ਮੀਨ ਦਾ ਸਰ। ਇਹ ਜ਼ਮੀਨ ਅਲੱਗਾ, ਉਹ ਨਾਲ ਦੀ ਜ਼ਮੀਨ ਦਾ ਮਾਮਲਾ ਹੈ।
ਪਹਿਲੇ ਵਾਈ ਨੂੰ ਲੈ ਕੇ ਹੋਇਆ ਸੀਗਾ ਇੱਥੇ?
ਹਾਂ, ਉਹੀ ਜ਼ਮੀਨ ਨੂੰ ਲੈ ਕੇ ਹੋਇਆ ਸੀਗਾ। ਉਹਦਾ ਕਿ ਹਾਂ, ਉਹ ਕਿੰਨੇ ਦਿਨ, ਪੰਜ ਪੰਜ FIRਾਂ ਤੋਂ ਬਾਅਦ ਅੱਜ ਤੱਕ ਪੁਲਿਸ ਨੇ 5 ਮਹੀਨਿਆਂ 'ਚ, 5 ਮਹੀਨਿਆਂ ਦੇ ਵਿੱਚ ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ। ਔਰ ਇਹੀ ਵਜ੍ਹਾ ਕਿ ਉਹ ਦੇਖੋ ਖੁੱਲ੍ਹੇਆਮ ਦੇਖੋ ਬਦਮਾਸ਼ੀ ਤੇ ਉਤਰ ਆਏ, ਅੱਜ ਮਾਰਨ ਤੇ ਉਤਰ ਆਏ ਨੇ।
ਨਹੀਂ, ਜਦੋਂ ਤੁਹਾਨੂੰ ਮਾਰਨ ਦੀ ਤਰ੍ਹਾਂ ਕਿੰਨੇ ਕੁ ਹਮਲੇ, ਵੈਸੇ ਕਿੰਨੀਆਂ ਕੁ ਰਾਉਂਡ ਫਾਇਰ ਲਗਾਤਾਰ ਕੀਤੀਆਂ ਗਈਆਂ?
ਮੈਂ ਤਾਂ ਕਹਿ ਰਿਹਾ ਸਰ, ਮੈਂ ਦੇਖੋ ਉੱਥੇ ਅੰਦਰ ਸੀਗਾ, ਮੈਂ ਆਪਣੀ ਜਾਨ ਬਚਾ ਕੇ, ਲੇਕਿਨ ਜਦੋਂ ਮੈਂ ਇੱਥੇ ਨੇੜੇ ਸੀਗਾ ਆਪਣੀ ਗੱਡੀ ਦੇ ਕੋਲ, ਉਦੋਂ ਏਦਾਂ ਏਦਾਂ ਉਹਨਾਂ ਨੇ ਫਾਇਰ ਕੀਤੇ ਆ, ਮੈਂ ਭੱਜ ਗਿਆ, ਉਸੀ ਜਾਨ ਆਪਣੀ ਬਚਾਈ ਹੈ। ਇੱਕ ਦੋ ਮੁੰਡਿਆਂ ਦੇ ਉੱਤੇ ਇਹਦੇ ਕੋਲੋਂ ਲੰਘੀ ਹੈ। ਉਸ ਤੋਂ ਬਾਅਦ ਇੱਧਰ ਮੈਨੂੰ ਪਤਾ ਲੱਗਿਆ ਗੱਡੀ ਵੀ ਚੜ੍ਹਾਤੀ ਇੱਕ ਬੰਦੇ ਦੇ ਉੱਤੇ।
ਅੱਛਾ, ਕਿਹੜੀ ਗੱਡੀ ਸੀਗੀ ਉਹਨਾਂ ਕੋਲ?
ਇੱਕ ਸਫਾਰੀ ਸੀ। ਮੈਂ ਕਿਉਂਕਿ ਦੇਖੋ ਅੰਦਰ ਸੀਗਾ ਉਦੋਂ।
ਜੀ, ਤੁਹਾਡੇ ਕੋਲ ਵੀਡੀਓ ਹੈਗੀ ਜਦੋਂ ਗੋ\ਲੀਆਂ ਚਲਾਈਆਂ ਗਈਆਂ, ਉਹ ਵੀਡੀਓ ਹੈਗੀ ਤੁਹਾਡੇ ਕੈਮਰੇ?
ਹੁਣ ਸਰ, ਆਹ ਦੇਖੋ, ਇੱਥੇ ਕਿੰਨੇ ਬੰਦੇ ਨੇ, ਕਿਸੇ ਨਾ ਕਿਸੇ ਕੋਲ ਮਿਲ ਜੂਗੀ।
ਨਹੀਂ, ਬਾਹਰ ਖੜ ਕੇ ਗੋ\ਲੀਆਂ ਚਲਾਈਆਂ ਗਈਆਂ ਕਿ ਖੇਤਾਂ ਦੇ ਅੰਦਰ?
ਇੱਥੋਂ ਸਰ, ਇੱਥੋਂ ਚਲਾਈਆਂ ਨੇ ਇਹਨਾਂ ਨੇ।
ਇੱਥੋਂ ਦਰਵਾਜ਼ਾ ਖੋਲ ਕੇ?
ਖੋਲ ਕੇ, ਹਾਂ।
ਤੁਸੀਂ ਕਿੱਥੇ ਬੈਠੇ ਸੀਗੇ ਤੇ ਤੁਹਾਡੇ
ਆਹ ਦੇਖੋ ਮੇਰੀ ਗੱਡੀ, ਆ ਜਾਓ, ਤੁਹਾਨੂੰ ਮੈਂ ਦਿਖਾ ਦਿੰਦਾ ਨਾ।
ਲੇਕਿਨ ਅੰਦਰ ਸਾਨੂੰ ਆਉਣ ਨਹੀਂ ਦਿੱਤਾ ਜਾ ਰਿਹਾ ਕਿ
ਚਲੋ ਮੈਨੂੰ ਫਿਰ ਦੇਖੋ ਆਪਣੀ ਗੱਡੀ ਚੱਕ ਕੇ ਆਉਣ ਦਿਓ, ਫਿਰ ਮੈਂ ਆ ਕੇ ਮੈਂ ਬੈਗ ਲੈ ਕੇ ਤੁਹਾਨੂੰ ਮੈਂ ਉਹ ਦੇ ਦਿੰਦਾ। ਮੇਰੇ ਕੋਲ ਪ੍ਰੈਸ ਨੋਟ ਬਣਿਆ ਪਿਆ ਸਰ, ਮੈਂ ਤੁਹਾਨੂੰ 1 ਮਿੰਟ 'ਚ ਦਿੰਦਾ।
ਲੇਕਿਨ
ਹੋਈ ਹੈ।
ਇੱਥੇ ਜਿਹੜੀ ਫਾਇਰਿੰਗ ਹੋਈ ਆ, ਨਹੀਂ ਹੋਈ ਹਜੇ ਜਿਹੜੀ ਹੈਗੀ ਆ।
ਇੱਕ ਮਿੰਟ ਯਾਰ।
ਵੈਰੀਫਾਈ ਕਰਨ ਮੌਕੇ ਤੇ ਆਏ ਆ। ਜਿਹੜੀ ਲੜਾਈ ਜ਼ਰੂਰ ਹੋਈ ਹੈ ਇੱਥੇ।
ਸਰ, ਕਿੰਨੇ ਕੁ ਰਾਉਂਡ ਫਾਇਰ ਹੋਏ ਨੇ? ਦੱਸਿਆ ਜਾ ਰਿਹਾ ਕਿ 10 ਤੋਂ 12 ਰਾਉਂਡ ਫਾਇਰ ਹੋਏ, ਕੋਈ ਇਦਾਂ ਦੀ ਗੱਲ ਆਈ ਸਾਹਮਣੇ?
10 ਤੋਂ 12 ਰਾਉਂਡ ਕੋਈ ਫਾਇਰ ਵਾਲੀ ਗੱਲ ਨਹੀਂ ਹੈਗੀ ਹਜੇ। ਮੌਕੇ ਤੇ ਤਸਦੀਕ ਕਰਾਂਗੇ, ਫੇਰ ਹੀ ਕੋਈ ਦੱਸ।
ਇੰਜਰਡ ਵੀ ਕੋਈ ਹੋਇਆ ਹੈ? ਕੋਈ ਐਂਬੂਲੈਂਸ ਦੇ ਵਿੱਚ ਲੈ ਕੇ ਜਾਇਆ ਜਾਇਆ ਕਿਸੇ ਨੂੰ?
ਹਾਂ, ਇੱਕ ਬੰਦੇ ਦੇ ਸੱਟਾਂ ਲੱਗੀਆਂ ਨੇ, ਉਹਨੂੰ ਹਸਪੀਟਲ ਇਮੀਡੀਏਟਲੀ ਫਸਟ ਏਡ ਲਈ ਭੇਜਿਆ।
ਉਹਦੇ ਗੋਲੀ ਲੱਗੀ ਸਰ?
ਨਹੀਂ, ਗੋਲੀ ਨਹੀਂ ਲੱਗੀ। ਫਿਰ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ, ਗੋਲੀ ਵਾਲੀ ਜਿਹੜੀ ਹਜੇ ਗੱਲ ਕੋਈ ਨਹੀਂ ਹੈਗੀ।
ਕਾਰਨ ਕੀ ਹੈ ਜੋ ਵਿਵਾਦ ਹੋਇਆ, ਕਾਰਨ ਕੀ ਹੈ?
ਵਿਵਾਦ ਦੋ ਪਾਰਟੀਆਂ ਹੈਗੀਆਂ ਜਿਹੜੇ ਆਪੋ ਆਪਣੀਆਂ ਜਿਹੜੀਆਂ ਹੈਗੀਆਂ, ਆਲਰੇਡੀ ਮੈਟਰ ਜਿਹੜਾ ਕੋਰਟ ਦੇ ਵਿੱਚ ਸਬਜੂਡਾਈਜ਼ ਹੈਗਾ, ਆਪਣਾ ਆਪਣਾ ਜ਼ਮੀਨ ਜੇ ਜਿਹੜਾ ਹੈਗਾ ਕਰਾਂਦੀਆਂ ਦੋਵਾਂ ਜਿਹੜੀਆਂ ਹੈਗੀਆਂ ਨਾਲ ਨਾਲ ਹੀ ਆ। ਤੁਸੀਂ ਜਿੱਥੇ ਖੜੇ ਹੈਗੇ ਹੋ, ਇਸ ਪਾਰਟੀ ਇਹ ਪਾਰਟੀ ਕਹਿ ਰਹੀ ਹੈ, ਨਾਲ ਦਾ ਜਿਹੜਾ ਦੋ ਪਾਰਟ ਜਿਹੜੀ ਬੀ ਪਾਰਟੀ ਹੈ ਉਹ ਕਹਿ ਰਹੀ ਹੈ, ਉਹਨੂੰ ਲੈ ਕੇ ਇਹਨਾਂ ਦਾ ਤਕਰਾਰਬਾਜ਼ੀ ਹੋਈ ਹੈ, ਲੜਾਈ ਹੋਈ।
ਇਹਦੇ ਵਿੱਚ ਰਾਉਂਡ ਅਪ ਵੀ ਕੀਤਾ ਗਿਆ ਦੋ ਜਣਿਆਂ ਨੂੰ?
ਦੇਖੋ, ਉਹ ਮੇਰੇ ਪਾਰਟ ਆਫ ਇਨਵੈਸਟੀਗੇਸ਼ਨ ਆ, ਮੈਂ ਤੁਹਾਨੂੰ ਹਜੇ ਨਹੀਂ ਦੱਸ।
ਲੇਕਿਨ ਸਰ, ਵਿਰਕ ਸਾਹਿਬ, ਇਹਦੇ ਵਿੱਚ ਜਿੱਦਾਂ ਬਾਹਰ ਜਿਹੜੇ ਬੰਦੇ ਆਏ ਸੀਗੇ, ਜਿੱਦਾਂ ਇੱਕ ਵਕੀਲ ਆਪਣੇ ਵੱਲੋਂ ਉਹ ਕਹਿ ਰਹੇ ਨੇ, ਉਹ ਕਹਿੰਦੇ ਮੈਂ ਅੰਦਰ ਬੈਠਾ ਸੀਗਾ ਤੇ ਸਿੱਧਾ ਮੇਰੇ ਤੇ 10 ਤੋਂ 12 ਰਾਉਂਡ ਫਾਇਰ ਕੀਤਾ।
ਦੇਖੋ, ਇਨੀਸ਼ੀਅਲ ਸਟੇਜ ਆਫ ਇਨਵੈਸਟੀਗੇਸ਼ਨ ਹੈਗੀ ਆ, ਚੀਜ਼ਾਂ ਵੈਰੀਫਾਈ ਕਰਕੇ ਜੋ ਸਹੀ ਹੋਊਗਾ ਮੈਂ ਤੁਹਾਨੂੰ ਇਨਫੋਰਮੇਸ਼ਨ ਸ਼ੇਅਰ ਕਰਾਂਗਾ। Thank you.
ਪਹਿਲੋਂ ਪਰਚੇ ਦਰਜ ਨੇ
ਕੋਈ ਤੇਰੇ ਇਦਾਂ ਦੀ ਵੀ ਹੈਗੀ? ਦੇਖੋ, ਮੈਂ ਫਿਰ ਤੁਹਾਨੂੰ ਇਹੀ ਕਹਿ ਰਿਹਾ, initial stage ਹੈ, Part of investigation ਜੇ ਇਨੀਸ਼ੀਅਲੀ ਸਟੇਜ ਹੈਗੀ ਹੈ, ਮੈਂ ਕੁਝ ਨਹੀਂ ਕਹਾਂ।
Part of investigation।
Thank you.
ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ ਵਿਰਕ ਸਾਹਿਬ। ਸੋ ਤੁਸੀਂ ਇਹ ਸਾਡੇ ਨਾਲ
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।